ਸਮਾਜ ਨੂੰ ਸਾਡੇ ਬ੍ਰਦਰ ਜਿਹੜੇ ਬਲਕਾਰ ਜੀ ਆ, ਇਹਨਾਂ ਨੇ ਇਹ ਪ੍ਰੋਗਰਾਮ ਕਰਵਾਇਆ ਤੇ ਮੈਨੂੰ ਇਨਵਾਈਟ ਕੀਤਾ, ਜਦ ਕਿ ਮੈਂ ਇੱਕ ਸਪੋਰਟਸ ਦੇ ਇਵੈਂਟ ਤੇ ਜਾਣਾ ਸੀ। ਮੈਂ ਸਪੈਸ਼ਲ ਆਈ ਹਾਂ ਕਿਉਂਕਿ ਮੈਂ ਚਾਹੁੰਦੀ ਹਾਂ ਕਿ ਮੇਰਾ ਸਮਾਜ ਜਿਹੜਾ ਉਹ ਨਸ਼ਿਆਂ ਨੂੰ ਛੱਡੇ ਔਰ ਜਿਹੜੀ ਯੂਥ ਹੈ, ਇਹ ਜਿੰਨਾ ਹੋ ਸਕੇ ਤੁਸੀਂ ਸਪੋਰਟਸ ਦੇ ਵਿੱਚ ਆਓ, ਨਸ਼ਿਆਂ ਤੋਂ ਦੂਰ ਰਹੋ। ਅੱਜ ਦੇ ਟਾਈਮ ਦੇ ਵਿੱਚ ਫੈਸ਼ਨ ਬਣ ਚੁੱਕਾ ਹੈ ਨਸ਼ਾ ਔਰ ਫੈਸ਼ਨ ਦੇ ਤੌਰ ਤੇ ਸਟਾਰਟ ਕੀਤਾ ਜਾਂਦਾ ਹੈ ਕਾਲਜਸ ਦੇ ਵਿੱਚੋਂ।
ਓਏ ਅੱਗੇ ਆ ਜਾ।
ਸੋ ਬੱਚੇ, ਜਿੰਨਾ ਹੋ ਸਕੇ ਗਰਾਊਂਡ ਦੇ ਵਿੱਚ ਜਾਓ। ਜਿਹੜੇ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਆ, ਸਕੂਲਾਂ ਦੇ ਵਿੱਚ ਬੱਚੇ ਆ, ਉਹਨਾਂ ਨੂੰ ਕਹੋ ਕਿ ਗਰਾਊਂਡ ਦਾ ਨਸ਼ਾ ਲਗਾਓ ਔਰ ਇਹ ਜਿਹੜਾ ਇੱਕ ਜਾਅਲੀ ਨਸ਼ਾ ਆ, ਇਸ ਤੋਂ ਦੂਰ ਰਹੋ। ਔਰ ਅਗਰ ਕਿਸੇ ਨੂੰ ਵੀ ਕੋਈ ਵੀ ਇਨਫੋਰਮੇਸ਼ਨ ਆ ਨਸ਼ੇ ਦੀ ਕਿ ਕੋਈ ਨਸ਼ਾ ਵੇਚ ਰਿਹਾ ਆ ਜਾਂ ਨਸ਼ਾ ਕਰ ਰਿਹਾ ਆ, ਜਾਂ ਇੰਨੇ ਸਾਰੇ ਸੈਂਟਰ ਬਣੇ ਹੋਏ ਆ, ਨਸ਼ਾ ਛੁਡਾਊ ਕੇਂਦਰ ਬਣੇ ਹੋਏ ਆ, ਤੁਸੀਂ ਉੱਥੇ ਵੀ ਜਾ ਕੇ ਜਮ੍ਹਾਂ ਕਰਵਾ ਸਕਦੇ ਆ। ਅਗਰ ਕੋਈ ਬੱਚਾ ਨਸ਼ਾ ਛੱਡਣਾ ਚਾਹੁੰਦਾ ਆ ਜਾਂ ਫਿਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆ, ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਆ ਇਨਫੋਰਮੇਸ਼ਨ। ਤੁਹਾਡਾ ਨਾਮ ਜਿਹੜਾ ਗੁਪਤ ਰੱਖਿਆ ਜਾਊਗਾ। ਔਰ ਜਿੰਨਾ ਹੋ ਸਕੇ ਸਮਾਜ ਨੂੰ ਨਸ਼ਾ ਮੁਕਤ ਕੀਤਾ ਜਾਵੇ ਤੇ ਸਾਡੀ ਸਾਰਿਆਂ ਦੀ ਮਦਦ ਕੀਤੀ ਜਾਵੇ, ਪੁਲਿਸ ਦੀ ਮਦਦ ਕੀਤੀ ਜਾਵੇ ਨਸ਼ਾ ਖਤਮ ਕਰਨ ਦੇ ਵਿੱਚ। Thank you so much.